ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਵਿਚਾਰ ਕਰਦੇ ਹਾਂ ਉਸ ਸਵਾਲ ਬਾਰੇ ਜਿਹੜਾ ਸਵਾਲ ਵਿਦਵਾਨਾਂ ਦੇ, ਵਿਚਾਰਕਾਂ ਦੇ, ਸਾਇੰਸਦਾਨਾਂ ਦੇ ਹਮੇਸ਼ਾ ਦਿਮਾਗ ਦੇ ਵਿੱਚ ਰਿਹਾ ਹੈ। ਉਹ ਸਵਾਲ ਹੈ, ਭਾਵ ਸ੍ਰਿਸ਼ਟੀ ਦੀ ਰਚਨਾ ਕਦੋਂ ਹੋਈ, ਕਿਵੇਂ ਹੋਈ। ਵੱਖ-ਵੱਖ ਵਿਚਾਰਕਾਂ ਨੇ, ਵਿਦਵਾਨਾਂ ਨੇ, ਸਾਇੰਟਿਸਟਾਂ ਨੇ, ਵਿਗਿਆਨੀਆਂ ਨੇ ਭਾਵ ਆਪੋ ਆਪਣੇ ਮਤ ਜਿਹੜੇ ਉਹ ਪੇਸ਼ ਕੀਤੇ ਹੈ ਜੀ। ਧਾਰਮਿਕ ਗ੍ਰੰਥਾਂ ਨੇ, ਧਾਰਮਿਕ ਰਹਿਬਰਾਂ ਨੇ ਇਸ ਬਾਰੇ ਚਾਨਣਾ ਪਾਇਆ ਹੈਗਾ। ਸੋ ਸ੍ਰਿਸ਼ਟੀ ਕਦੋਂ ਹੋਂਦ ਵਿੱਚ ਆਈ, ਕਿਵੇਂ ਬਣੀ, ਇਹਦੇ ਲਈ ਭਾਵੇਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਬਹੁਤ ਵਾਰ ਦੱਸਣਾ ਕੀਤਾ ਗਿਆ ਹੈ। ਚਲੋ ਇੱਥੇ ਇੰਨਾ ਸਮਾਂ ਨਹੀਂ ਆਪਾਂ ਸਾਰੀ ਵਿਚਾਰ ਦੀ ਸਾਂਝ ਪਾ ਸਕੀਏ। ਜਪੁਜੀ ਸਾਹਿਬ ਦੇ ਵਿੱਚ ਜਗਤ ਗੁਰੂ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਬੜੀ ਸੋਹਣੀ ਵਿਚਾਰ ਪੇਸ਼ ਕਰਦੇ ਨੇ। ਪਹਿਲਾਂ ਤਾਂ ਉਹ ਸਵਾਲ ਜੋ ਪੂਰੀ ਮਨੁੱਖਤਾ ਦੇ ਸਾਹਮਣੇ ਉਹ ਲਿਖਣਾ ਕਰਦੇ ਨੇ, ਦੱਸਣਾ ਕਰਦੇ ਨੇ। ਕਾਵਣ ਸੋ ਵੇਲਾ, ਵਖਤ ਕਾਵਣ, ਕਾਵਣ ਥਿਤ, ਕਾਵਣ ਵਾਰ, ਕਾਵਣ ਸੇ ਰੁੱਤੀ, ਮਾਹੋ ਕਾਵਣ, ਜਿਤ ਹੋਆ ਆਕਾਰ। ਪਾਤਸ਼ਾਹ ਕਹਿੰਦੇ ਇਹ ਸਵਾਲ ਹੈ ਮਨੁੱਖਤਾ ਦੇ ਸਾਹਮਣੇ, ਕਾਵਣ ਸੋ ਵੇਲਾ, ਉਹ ਵੇਲਾ ਕਿਹੜਾ ਸੀ, ਵਕਤ ਕਿਹੜਾ ਸੀ, ਉਹ ਰੁੱਤ ਕਿਹੜੀ ਸੀ, ਮਹੀਨਾ ਕਿਹੜਾ ਸੀ ਜਦੋਂ ਇਹ ਸ੍ਰਿਸ਼ਟੀ ਹੋਂਦ ਦੇ ਵਿੱਚ ਆਈ। ਜਿਤ ਹੋਆ ਆਕਾਰ, ਭਾਵੇਂ ਬ੍ਰਹਿਮੰਡ ਦੀ ਰਚਨਾ ਹੋਈ। ਸੋ ਫਿਰ ਮੇਰੇ ਪਾਤਸ਼ਾਹ ਦੱਸਣਾ ਕਰਦੇ ਆ, ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਕਹਿੰਦੇ ਪੰਡਤਾਂ ਨੇ ਭਾਈ ਜਿਹੜੇ ਪੁਰਾਣਾਂ ਦੇ ਪੜ੍ਹਨ ਵਾਲੇ ਨੇ, ਪੁਰਾਣਾਂ ਦੇ ਲਿਖਣ ਵਾਲੇ ਨੇ, ਵਿਦਵਾਨ ਨੇ, ਉਹਨਾਂ ਨੇ ਵੀ ਉਹ ਵੇਲਾ ਨਹੀਂ ਪਾਇਆ, ਉਹਨਾਂ ਨੂੰ ਉਸ ਵੇਲੇ ਦਾ, ਸਮੇਂ ਦਾ ਨਹੀਂ ਪਤਾ ਜਦੋਂ ਸ੍ਰਿਸ਼ਟੀ ਹੋਂਦ ਦੇ ਵਿੱਚ ਆਈ, ਕਿਵੇਂ ਆਈ। ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਕਾਜ਼ੀਆਂ ਨੇ, ਇਸਲਾਮ ਧਰਮ ਦੇ ਰਹਿਬਰਾਂ ਨੇ, ਜਿਨ੍ਹਾਂ ਨੇ ਧਾਰਮਿਕ ਗ੍ਰੰਥ ਪੜ੍ਹੇ, ਉਹਨਾਂ ਨੇ ਵੀ ਉਹ ਵਕਤ ਨਹੀਂ ਪਾਇਆ। ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਜੋਗੀ ਥਿੱਤ ਵਾਰ ਨਾ ਜੋਗੀ ਜਾਣੈ, ਉਹ ਥਿੱਤੀ ਉਹ ਦਿਨ ਜੋਗੀ ਵੀ ਨਹੀਂ ਜਾਣਦੀ। ਰੁੱਤ ਮਾਹੋ ਨਾ ਕੋਈ, ਉਹ ਮਹੀਨਾ ਉਹ ਰੁੱਤ ਕੋਈ ਨਹੀਂ ਜਾਣਦਾ ਜਦੋਂ ਸ੍ਰਿਸ਼ਟੀ ਹੋਂਦ ਦੇ ਵਿੱਚ ਆਈ। ਫਿਰ ਇਹ ਕਿਵੇਂ ਆਈ, ਕਦੋਂ ਆਈ, ਸਾਹਿਬ ਦੱਸਣਾ ਕਰਦੇ ਨੇ। ਕਹਿੰਦੇ ਇਹਦਾ ਭਾਈ ਧਾਰਮਿਕ ਗ੍ਰੰਥਾਂ ਦੇ ਲਿਖਣ ਵਾਲਿਆਂ ਨੂੰ, ਭਾਵ ਜਿਵੇਂ ਕਾਜ਼ੀਆਂ ਨੂੰ, ਜਿਹੜੇ ਧਾਰਮਿਕ ਗ੍ਰੰਥ ਪੜ੍ਹਦੇ ਆ ਇਸਲਾਮ ਧਰਮ ਦੇ, ਪੁਰਾਣ ਲਿਖਣ ਵਾਲੇ ਜਾਂ ਪੜ੍ਹਨ ਵਾਲੇ ਪੰਡਤ, ਕਿਸੇ ਨੇ ਇਹ ਸਮਾਂ ਨਹੀਂ ਪਾਇਆ।
ਉਹ ਅਕਾਲ ਪੁਰਖ ਕਰਤਾ ਆਪ ਹੀ ਜਾਣਦਾ ਹੈ। ਜਾ ਕਰਤਾ ਸਿਰਠੀ ਕੋ ਸਾਜੀ, ਆਪੇ ਜਾਣੈ ਸੋਈ। ਜਿਸ ਅਕਾਲ ਪੁਰਖ ਪਰਮਾਤਮਾ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਨਾ, ਉਹੀ ਜਾਣਦਾ ਹੈ ਉਹ ਵੇਲਾ ਕਿਹੜਾ ਸੀ, ਉਹ ਸਮਾਂ ਕਿਹੜਾ ਸੀ ਜਦੋਂ ਬ੍ਰਹਿਮੰਡ ਹੋਂਦ ਦੇ ਵਿੱਚ ਆਇਆ। ਭਾਵ ਜਦੋਂ ਇਹ ਪ੍ਰਕਿਰਿਆ ਬ੍ਰਹਿਮੰਡ ਬਣਨ ਦੀ ਸ਼ੁਰੂ ਹੋਈ ਤੇ ਹੋਇਆ ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੈ। ਜਿਵੇਂ ਕਿ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਵਚਨ ਨੇ, ਕੀਤਾ ਪਸਾਉ ਇੱਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਇੱਕ ਪਰਮਾਤਮਾ ਦੇ ਹੁਕਮ ਦੇ ਵਿੱਚ ਇਹ ਬ੍ਰਹਿਮੰਡ ਹੈ ਜਿਹੜਾ ਸੁੰਨ ਅਵਸਥਾ ਤੋਂ ਗਤੀਸ਼ੀਲ ਹੋਇਆ, ਬ੍ਰਹਿਮੰਡ ਬਣਿਆ ਹੈਗਾ। ਏਕ ਕਵਾਵੈ ਤੇ ਸਭ ਹੋਆ। ਇੱਕ ਪਰਮਾਤਮਾ ਦੇ ਹੁਕਮ ਦੇ ਵਿੱਚ ਇਹ ਸਾਰੀ ਜਿਹੜੀ ਰਚਨਾ ਹੋਈ ਹੈਗੀ। ਸੋ ਇਹਦੇ ਬਾਰੇ ਜਿਹੜੇ ਪੁਰਾਣ ਪੜ੍ਹਨ ਵਾਲੇ ਨੇ, ਕਤੇਬ ਪੜ੍ਹਨ ਵਾਲੇ ਨੇ ਜਾਂ ਜੋਗੀ, ਕੋਈ ਨਹੀਂ ਜਾਣਦਾ, ਉਹ ਪਰਮਾਤਮਾ ਆਪ ਹੀ ਜਾਣਦਾ। ਤੇ ਇਹਦਾ ਅੰਤ ਕਿਸ ਤਰ੍ਹਾਂ ਹੋਣਾ, ਕਦੋਂ ਹੋਣਾ, ਇਹ ਵੀ ਪਰਮਾਤਮਾ ਜਾਣਦਾ। ਸੋ ਗੁਰੂ ਪਿਆਰ ਵਾਲਿਓ, ਜਿੰਨੀ ਕੁ ਮੱਤ ਬੁੱਧ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਉਹਦੇ ਅਨੁਸਾਰ ਆਪਾਂ ਇਹ ਵਿਚਾਰ ਦੀ ਸਾਂਝ ਪਾਈ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।